ਪਿੰਡ ਰਾਏਪੁਰ ਰਾਈਆਂ ਦੇ ਧਾਰਮਿਕ ਅਸਥਾਨ ਤੇ ਚੋਰੀ ਕਰਦੇ ਪਤੀ ਪਤਨੀ ਨੂੰ ਖਮਾਣੋ ਪੁਲਿਸ ਨੇ ਮਹਿਜ 2 ਦਿਨਾਂ ਅੰਦਰ ਦਬੋਚਿਆ। ਪੁਲਿਸ ਸੂਤਰਾਂ ਅਨੁਸਾਰ ਬੀਤੀ ਕੱਲ੍ਹ ਖੰਨੇ ਵਿਖੇ ਹੋਈ ਮੰਦਰ 'ਚ ਚੋਰੀ ਦੇ ਨਾਲ ਜੁੜੇ ਹੋਣ ਦੀ ਆਸ਼ੰਕਾ ਜਤਾਈ ਜਾ ਰਹੀ ਹੈ। ਪਿੰਡ ਰਾਏਪੁਰ ਰਾਈਆਂ ਵਿਖੇ ਇੱਕ ਧਾਰਮਿਕ ਸਥਾਨ ਦੀ ਗੋਲਕ 'ਚੋਂ ਰਾਤ ਸਮੇਂ ਚੋਰੀ ਕਰਦੇ ਪਤੀ ਪਤਨੀ ਨੂੰ ਖਮਾਣੋ ਪੁਲਿਸ ਨੇ ਮਹਿਜ 2 ਦਿਨਾਂ ਦੇ ਅੰਦਰ ਕਾਬੂ ਕਰ ਲਿਆ। ਪਿੰਡ ਰਾਏਪੁਰ ਰਾਈਆਂ ਵਿਖੇ ਡੇਰਾ ਲਛਮਣ ਜਤੀ ਦੇ ਸੇਵਾਦਾਰ ਸਰੂਪ ਪ੍ਰਕਾਸ਼ ਪੁੱਤਰ ਮੇਲਾ ਰਾਮ ਨੇ ਖਮਾਣੋ ਪੁਲਿਸ ਨੂੰ ਦਰਖਾਸਤ ਦਿੱਤੀ ਸੀ ਕਿ ਮੰਦਰ ਦੀ ਗੋਲਕ ਵਿੱਚੋਂ ਰਾਤ ਸਮੇਂ ਕੋਈ ਬੰਦੇ ਤਾਰ ਪਾ ਕੇ ਗੱਲੇ 'ਚੋਂ ਪੈਸੇ ਚੋਰੀ ਕਰ ਰਹੇ ਸਨ। ਤਾਂ ਪੁਲਿਸ ਨੇ ਸੀਸੀਟੀਵੀ ਦੀ ਫੁਟੇਜ ਨੂੰ ਖੰਗਾਲਿਆ ਤਾਂ ਕੈਮਰਿਆਂ 'ਚੋਂ ਇੱਕ ਔਰਤ ਤੇ ਇੱਕ ਮਰਦ ਦੀਆਂ ਤਸਵੀਰਾਂ ਸਾਹਮਣੇ ਆਈਆਂ, ਜਿਸ ਉਪਰੰਤ ਥਾਣੇਦਾਰ ਹਰਵੰਸ ਸਿੰਘ ਨੇ ਮਦਈ ਸਰੂਪ ਪ੍ਰਕਾਸ਼ ਨੂੰ ਨਾਲ ਲੈ ਕੇ ਉਕਤ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ। ਜਿਸ ਉਪਰੰਤ ਥਾਣੇਦਾਰ ਹਰਵੰਸ ਸਿੰਘ ਨੇ ਜਟਾਣਾ ਨੀਮਾ ਦੇ ਟੀ ਪੁਆਇੰਟ ਨੇੜੇ ਨਾਕਾ ਲਾਇਆ ਹੋਇਆ ਸੀ ਤਾਂ ਇੱਕ ਪੁਲਿਸ ਨੂੰ ਇੱਕ ਮੋਟਰਸਾਈਕਲ ਆਉਂਦਾ ਵਿਖਾਈ ਦਿੱਤਾ। ਜਦੋਂ ਮੋਟਰਸਾਈਕਲ ਨੂੰ ਰੋਕ ਕੇ ਮੋਟਰਸਾਈਕਲ ਚਾਲਕ ਦੀ ਪਹਿਚਾਣ ਕੀਤੀ ਤਾਂ ਸੀਸੀਟੀਵੀ ਕੈਮਰਿਆਂ ਮੁਤਾਬਕ ਮਦਈ ਨੇ ਦੋਵਾਂ ਪਤੀ ਪਤਨੀ ਨੂੰ ਪਹਿਚਾਣ ਲਿਆ। ਤਾਂ ਪੁਲਿਸ ਨੇ ਦੋਵਾਂ ਪਤੀ ਪਤਨੀ ਨੂੰ ਕਾਬੂ ਕਰਕੇ ਥਾਣੇ ਲਿਆਂਦਾ, ਜਿੱਥੇ ਦੋਵਾਂ ਖਿਲਾਫ ਚੋਰੀ ਕਰਨ ਦੇ ਦੋਸ਼ ਹੇਠ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਉਕਤ ਵਿਅਕਤੀਆਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਮਾਨਯੋਗ ਅਦਾਲਤ ਨੇ ਉਕਤ ਪਤੀ ਪਤਨੀ ਦੀ 3 ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਹੈ ਤਾਂ ਜੋ ਅਗਲੇਰੀ ਕਾਰਵਾਈ ਕੀਤੀ ਜਾ ਸਕੇ। ਉਧਰ ਦੂਸਰੇ ਪਾਸੇ ਥਾਣਾ ਖਮਾਣੋ ਦੇ ਮੁੱਖ ਅਫਸਰ ਸੰਦੀਪ ਸਿੰਘ ਬੜੀ ਬਰੀਕੀ ਨਾਲ ਇਸ ਮਾਮਲੇ ਦੀ ਜਾਂਚ ਖੁਦ ਕਰ ਰਹੇ ਹਨ। ਪੁਲਿਸ ਨੇ ਦੱਸਿਆ ਕਿ ਇਸ ਮਾਮਲੇ ਦੇ ਨਾਲ ਖੰਨੇ ਦੀ ਘਟਨਾ ਨੂੰ ਜੋੜ ਕੇ ਵੀ ਵੇਖਿਆ ਜਾ ਸਕਦਾ ਹੈ, ਪਰੰਤੂ ਖੰਨੇ ਦੀ ਘਟਨਾ ਨਾਲ ਇਸ ਮਾਮਲੇ ਨੂੰ ਜੋੜਨ ਤੋਂ ਇਨਕਾਰ ਵੀ ਨਹੀਂ ਕੀਤਾ ਜਾ ਸਕਦਾ। ਉਹਨਾਂ ਦੱਸਿਆ ਕਿ ਬਾਕੀ ਸਾਰੀ ਗੱਲ ਤਾਂ ਜਾਂਚ ਪੜਤਾਲ ਤੋਂ ਬਾਅਦ ਹੀ ਸਾਹਮਣੇ ਆ ਸਕਦੀ ਹੈ।